ਗੁਰਦੁਆਰਾ ਠਾਠ ਨਾਨਕਸਰ ਦਮਦਮਾ ਸਾਹਿਬ ਝੋਰੜਾਂ ਵਿਖੇ ਧੰਨ ਧੰਨ ਬਾਬਾ ਈਸ਼ਰ ਸਿੰਘ ਨਾਨਕਸਰ ਵਾਲਿਆਂ ਦੇ 112ਵੇਂ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ। ਕੀਰਤਨ ਸੰਤ ਬਾਬਾ ਗੁਰਜੀਤ ਸਿੰਘ ਦੀ ਆਗਿਆ ਅਨੁਸਾਰ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸਜਾਇਆ ਗਿਆ। ਨਗਰ ਕੀਰਤਨ ਵਿੱਚ ਸੰਤ ਬਾਬਾ ਗੁਰਚਰਨ ਸਿੰਘ ਜੀ, ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਬਲਜੀਤ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਕੁਰਾਲੀ ਵਾਲੇ, ਬਾਬਾ ਭਾਗ ਸਿੰਘ, ਬਾਬਾ ਸਤਨਾਮ ਸਿੰਘ ਜੀ ਸ਼ੀਸ਼ ਮਹਿਲ ਵਾਲੇ, ਬਾਬਾ ਲਖਵਿੰਦਰ ਸਿੰਘ ਜੀ, ਬਾਬਾ ਪਿੰਦਰ ਸਿੰਘ ਜੀ ਰਾਜਸਥਾਨ ਵਾਲੇ ਅਤੇ ਸਮੂਹ ਸੰਤ ਸਮਾਜ ਨਗਰ ਕੀਰਤਨ ਵਿੱਚ ਹਾਜ਼ਰ ਹੋਏ। ਉੱਥੇ ਬਾਬਾ ਹਰੀ ਸਿੰਘ ਜੀ ਹਰੀਕੇ ਪੱਤਣ ਵਾਲੇ ਹਾਜ਼ਰ ਹੋਏ। ਨਗਰ ਕੀਰਤਨ ਦੀ ਸ਼ੋਭਾ ਵਧਾਉਂਦੇ ਹੋਏ ਸੰਗਤਾਂ ਵੱਲੋਂ ਗੱਤਕਾ ਖੇਡਿਆ ਗਿਆ ਅਤੇ ਫੌਜੀ ਬੈਂਡ ਬਾਜਿਆਂ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਵਿੱਚ ਢਾਡੀ ਜਥਿਆਂ ਵੱਲੋਂ ਬਾਬਾ ਈਸ਼ਰ ਸਿੰਘ ਜੀ ਦੇ ਜਨਮ ਦਿਹਾੜੇ ਤੇ ਕਵਿਸ਼ਰੀ ਗਾਈ ਗਈ। ਸੰਗਤਾਂ ਵੱਲੋਂ ਨਗਰ ਕੀਰਤਨ ਵਿੱਚ ਫੁੱਲ ਦੀ ਵਰਖਾ ਕੀਤੀ ਗਈ। ਵਿਸ਼ੇਸ਼ ਤੌਰ ਤੇ ਹਵਾਈ ਜਹਾਜ਼ ਰਾਹੀਂ ਨਗਰ ਕੀਰਤਨ ਵਿੱਚ ਫੁੱਲਾਂ ਦੀ ਵਰਖਾ ਕੀਤੀ ਗਈ। ਸਮਾਪਤੀ ਉਪਰੰਤ ਸੰਤ ਬਾਬਾ ਗੁਰਜੀਤ ਸਿੰਘ ਜੀ ਵੱਲੋਂ ਸਮੂਹ ਸੰਤਾਂ ਮਹਾਂਪੁਰਸ਼ਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਸੰਤ ਬਾਬਾ ਗੁਰਜੀਤ ਸਿੰਘ ਜੀ ਵੱਲੋਂ ਸਮੂਹ ਸੰਗਤਾਂ ਨੂੰ ਬਾਬਾ ਈਸ਼ਰ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ ਗਈਆਂ। ਰਿਪੋਰਟ ਜਨ ਕਲਿਆਣ ਟੀਵੀ, ਪੱਤਰਕਾਰ ਨੰਦ ਲਾਲ।
ਹਰੇਕ ਸਾਲ ਵਾਧੇ ਹੁੰਦੇ ਸੰਗਤ ਦੀ ਗਿਣਤੀ ਵਿੱਚ ਦਾਸ ਸਾਰਿਆਂ ਨੂੰ, ਕਿਉਂਕਿ ਸਟੇਜ ਤੋਂ ਡਿਊਟੀ ਨਿਭਾਉਂਦਿਆਂ, ਸੇਵਾ ਕਰਦਿਆਂ, ਉਹ ਤੇ ਸਮੇਂ-ਸਮੇਂ ਸਾਰਿਆਂ ਦਾ ਇਕੱਲਿਆਂ ਇਕੱਲਿਆਂ ਦਾ ਜ਼ਿਕਰ ਕੀਤਾ ਹੀ ਜਾਂਦਾ ਰਿਹਾ ਹੈ ਤੇ ਹੁਣ ਵੀ ਕੀਤਾ ਜਾਣਾ ਹੈ। ਇਹ ਖੁਸ਼ੀ ਦਾ ਸਮਾਗਮ ਹੋਈਆਂ ਨੇ ਸਰੋਵਰ ਦੀਆਂ, ਜਿਹੜੇ ਸਰੋਵਰ ਬਾਰੇ ਧੰਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ ਨੇ ਇਸ਼ਾਰੇ ਕੀਤੇ ਸਨ ਅਤੇ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਉਸ ਸਰੋਵਰ ਨੂੰ ਬਣਾਉਣਾ ਕੀਤਾ। ਸੋ ਇਸ ਵਕਤ ਤੇ ਸੰਗਤ ਦੇ ਮਨ ਵਿੱਚ ਚਾਅ ਵੀ ਕਿੰਨਾ ਹੈ। ਕੋਈ ਵਹੀਕਲਾਂ ਤੇ ਆ ਰਿਹਾ ਹੈ, ਕੋਈ ਪੈਦਲ ਚੱਲਦਿਆਂ ਆ ਰਿਹਾ ਹੈ, ਇੱਧਰੋਂ ਇੱਧਰ ਦੀ, ਇੱਧਰੋਂ ਇੱਧਰ ਦੀ, ਜਿੱਧਰ ਜਿੱਧਰ ਦੀ ਰਾਹ ਮਿਲਦੇ ਨੇ, ਸੰਗਤ ਬੜੇ ਚਾਵਾਂ ਨਾਲ, ਖੁਸ਼ੀਆਂ ਨਾਲ ਇਹ ਇੱਥੇ ਦਰਸ਼ਨ ਦੀਦਾਰੇ ਕਰਦੀ ਹੈ, ਚਰਨ ਧੂੜ ਪ੍ਰਾਪਤ ਕਰਦੀ ਹੈ। ਦਾਸ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।